ਇਸ ਸੰਸਾਰ ਵਿੱਚ ਲੋਕਾਂ ਦੀ ਦੌੜ ਲੱਗੀ ਹੋਈ ਹੈ। ਸਿੰਗਲ ਇਨਸਾਨ ਜੋ ਹੈ ਉਹ ਵਿਆਹ ਕਰਨਾ ਚਾਹੁੰਦਾ ਹੈ, ਜੋ ਗਰੀਬ ਹੈ ਉਹ ਨੌਕਰੀ ਪਾਉਣਾ ਚਾਹੁੰਦਾ ਹੈ, ਜੋ ਸਾਈਕਲ ਚਲਾਉਂਦਾ ਹੈ ਉਹ ਕਹਿੰਦਾ ਹੈ ਮੇਰੇ ਕੋਲ ਮੋਟਰਸਾਈਕਲ ਆ ਜਾਵੇ, ਜਿਹਦੇ ਕੋਲ ਮੋਟਰਸਾਈਕਲ ਹੈ ਉਹ ਕਹਿੰਦਾ ਮੇਰੇ ਕੋਲ ਕਾਰ ਆ ਜਾਵੇ। ਅਤੇ ਜੇ ਅਸੀਂ ਲੋਕਾਂ ਦੀ ਗੱਲ ਕਰੀਏ ਜਾਂ ਅਮੀਰ ਲੋਕਾਂ ਦੀ ਗੱਲ ਕਰੀਏ, ਜਿਹੜੇ ਐਕਟਰ ਨੇ, ਉਹ ਕਹਿੰਦੇ ਨੇ ਸਾਡਾ ਅਸੀਂ ਫੇਮਸ ਬਣੇ ਰਹੀਏ। ਸਿੰਗਰ ਚਾਹੁੰਦੇ ਹਨ ਕਿ ਲੋਕ ਉਹਨਾਂ ਦੇ ਗਾਣੇ ਸੁਣਦੇ ਰਹਿਣ। ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੀ, ਸੋਸ਼ਲ ਮੀਡੀਆ 'ਤੇ ਲੋਕ ਪੋਸਟ ਪਾਉਂਦੇ ਨੇ ਕਿਉਂਕਿ ਉਹ ਚਾਹੁੰਦੇ ਹਨ ਕਿ ਲੋਕ ਉਹਨਾਂ ਦੇ ਬਾਰੇ ਗੱਲਾਂ ਕਰਦੇ ਰਹਿਣ। ਪੁਆਇੰਟ ਇਹ ਹੈ ਕਿ ਇਸ ਸੰਸਾਰ ਵਿੱਚ ਅਸੀਂ ਕਈ ਚੀਜ਼ਾਂ ਦੀ ਭਾਲ ਕਰਦੇ ਹਾਂ ਅਤੇ ਹਰੇਕ ਚੀਜ਼ ਮਾੜੀ ਨਹੀਂ ਹੁੰਦੀ, ਪਰ ਹਰੇਕ ਚੀਜ਼ ਚੰਗੀ ਵੀ ਨਹੀਂ ਹੁੰਦੀ। ਅਤੇ ਪ੍ਰਭੂ ਜਾਣਦਾ ਹੈ ਸਾਨੂੰ ਕੀ ਚਾਹੀਦਾ ਹੈ, ਪ੍ਰਭੂ ਜਾਣਦਾ ਹੈ ਕਿ ਸਾਡੇ ਲਈ ਕੀ ਉੱਤਮ ਹੈ। ਇਸ ਕਰਕੇ ਪ੍ਰਭੂ ਕਹਿੰਦਾ ਹੈ ਮੱਤੀ ਦੀ ਇੰਜੀਲ ਉਹਦਾ ਸੱਤ ਅਧਿਆਇ ਅਤੇ ਉਸਦੀ ਸੱਤ ਆਇਤ ਤੋਂ ਲੈ ਕੇ ਗਿਆਰਾਂ ਆਇਤ ਤੱਕ ਕਿ ਜੇ ਤੁਸੀਂ ਮੰਗੋਗੇ ਤੁਹਾਨੂੰ ਮਿਲੇਗਾ, ਜੇ ਤੁਸੀਂ ਢੂੰਡੋਗੇ ਤੁਹਾਨੂੰ ਮਿਲੇਗਾ, ਅਤੇ ਜੇ ਤੁਸੀਂ ਖਟਖਟਾਓਗੇ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਅਤੇ ਪ੍ਰਭੂ ਗੱਲ ਕਰਦਾ ਹੈ ਪ੍ਰਾਰਥਨਾ ਦੀ। ਅਤੇ ਸਾਡੀ ਸਭ ਤੋਂ ਵੱਡੀ ਲੋੜ ਕੀ ਹੈ, ਜ਼ਰੂਰਤ ਕੀ ਹੈ? ਉਹ ਹੈ ਮੁਕਤੀ। ਪੈਸੇ ਨਾਲੋਂ ਵੀ ਜ਼ਿਆਦਾ ਉੱਤਮ ਜਿਹੜੀ ਚੀਜ਼ ਹੈ ਉਹ ਹੈ ਮੁਕਤੀ। ਫੇਮ ਨਾਲੋਂ ਸਭ ਤੋਂ ਜ਼ਿਆਦਾ ਉੱਤਮ ਜਿਹੜੀ ਚੀਜ਼ ਹੈ ਉਹ ਹੈ ਮੁਕਤੀ। ਜੇ ਮੁਕਤੀ ਇਨਸਾਨ ਕੋਲ ਨਹੀਂ ਹੈ ਤੇ ਪ੍ਰਭੂ ਕਹਿੰਦਾ ਹੈ ਯਿਸੂ ਮਸੀਹ ਮਰਕੁਸ ਦੀ ਇੰਜੀਲ ਉਹਦਾ ਅੱਠ ਅਧਿਆਇ ਤੇ ਛੱਤੀ ਆਇਤ, ਉਹ ਕਹਿੰਦਾ ਹੈ ਕਿ ਕੀ ਫਾਇਦਾ ਹੋਵੇਗਾ ਜੇ ਇਨਸਾਨ ਸਭ ਕੁਛ ਤਾਂ ਜਿੱਤ ਲਿਆ, ਜਿੱਤ ਲਵੇਗਾ, ਪਰ ਆਪਣੀ ਆਤਮਾ ਨੂੰ ਗਵਾ ਗਵਾ ਲਵੇਗਾ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਪ੍ਰਭੂ ਦੀ ਮੁਕਤੀ ਨੂੰ ਪਹਿਲਾਂ ਪੜ੍ਹੀਏ, ਜਾਣੀਏ ਪ੍ਰਭੂ ਸਾਨੂੰ ਕੀ ਬਿਆਨ ਕਰਦਾ ਹੈ। ਅਤੇ ਦੂਜੀ ਗੱਲ ਅਸੀਂ ਦੇਖਦੇ ਹਾਂ ਕਿ ਖੁਸ਼ੀ ਖੁਸ਼ੀ ਜੋ ਹੈ ਉਹ ਇੱਕ ਸਾਡੀ ਜ਼ਿੰਦਗੀਆਂ ਦੇ ਵਿੱਚ ਸ਼ਾਂਤੀ ਲੈ ਕੇ ਆਉਂਦੀ ਹੈ, ਸੰਤੁਸ਼ਟੀ ਲੈ ਕੇ ਆਉਂਦੀ ਹੈ। ਜੇ ਮਨ ਖੁਸ਼ ਨਹੀਂ ਹੈ ਤਾਂ ਚਾਹੇ ਕਿੱਦਾਂ ਦਾ ਵੀ ਤੁਸੀਂ ਖਾਣਾ ਖਾਂਦੇ ਹੋਵੋ, ਚਾਹੇ ਫਾਈਵ ਸਟਾਰ ਹੋਟਲ 'ਚ ਖਾਣਾ ਖਾਂਦੇ ਹੋਵੋ, ਜਾਂ ਤੁਹਾਡੇ ਕੋਲ ਫੈਕਟਰੀਆਂ ਨੇ ਜਾਂ ਤੁਹਾਡੇ ਹੇਠਾਂ ਬੰਦੇ ਕੰਮ ਕਰਦੇ ਨੇ, ਉਹਨਾਂ ਚੀਜ਼ਾਂ ਦਾ ਕੋਈ ਵੀ ਮੁੱਲ ਨਹੀਂ ਹੈ ਤੁਹਾਡੀ ਜ਼ਿੰਦਗੀਆਂ ਦੇ ਵਿੱਚ। ਕਿਉਂ? ਕਿਉਂਕਿ ਖੁਸ਼ੀ ਨਹੀਂ ਹੈ, ਸ਼ਾਂਤੀ ਨਹੀਂ ਹੈ, ਸੰਤੁਸ਼ਟੀ ਨਹੀਂ ਹੈ, ਡਰ ਹੈ ਕਿ ਇਹ ਸਾਡੇ ਕੋਲ ਖੋਹ ਨਾ ਲੈ ਲੈਣ ਲੋਕ, ਜਾਂ ਜੇ ਅਗੇਨ ਜੇ ਤੁਸੀਂ ਫੇਮਸ ਹੋ ਤੁਹਾਨੂੰ ਲੱਗਦਾ ਕਿ ਲੋਕ ਤੁਹਾਡੀ ਗੱਲ ਸੁਣਨਾ ਬੰਦ ਨਾ ਕਰ ਦੇਣ, ਡਰ। ਪ੍ਰਭੂ ਕਹਿੰਦਾ ਹੈ ਕਿ ਜੋ ਜੇ ਤੁਸੀਂ ਮੇਰੇ ਕੋਲ ਮੰਗੋਗੇ ਉਹ ਤੁਹਾਨੂੰ ਮਿਲੇਗਾ। ਅਤੇ ਪ੍ਰਭੂ ਕਹਿੰਦਾ ਹੈ ਕਿ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਤੁਸੀਂ ਸਵਰਗ ਦੇ ਰਾਜ ਦੀ ਪਾਲਣਾ ਕਰੋ। ਜੇ ਤੁਸੀਂ ਸਵਰਗ ਦੇ ਰਾਜ ਦੀ ਪਾਲਣਾ ਕਰੋਗੇ ਤਾਂ ਉਹ ਸਭ ਕੁਛ ਪ੍ਰਭੂ ਦੇ ਦੇਵੇਗਾ ਜੋ ਤੁਹਾਨੂੰ ਜਿਹਦੀ ਤੁਹਾਨੂੰ ਲੋੜ ਹੈ। ਇਸ ਕਰਕੇ ਪ੍ਰਾਰਥਨਾ ਕਰਦੇ ਰਹੋ, ਪ੍ਰਭੂ ਕੋਲ ਮੰਗਦੇ ਵੀ ਰਹੋ ਅਤੇ ਪ੍ਰਭੂ ਕੋਲ ਆਉਂਦੇ ਰਹੋ, ਕਿਉਂਕਿ ਪ੍ਰਭੂ ਹੀ ਦਿੰਦਾ ਹੈ ਸਭ ਕੁਛ।